ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪੂਜਾ।
ਹੈ?
ਪੂਜਾ।
ਪੂਜਾ, ਅੱਜ ਤੁਹਾਡਾ ਵਿਆਹ ਸੀਗਾ?
ਹਾਂਜੀ।
ਬਰਾਤ ਹੋਣੀ ਸੀ ਸ਼ਾਇਦ?
ਹਾਂਜੀ।
ਤੇ ਕੀ ਹੋਇਆ ਕੀ?
ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ।
ਕਿੰਨਾ ਕੁ ਜਿਹੜਾ ਹੰਗਾਮਾ ਹੋਇਆ?
ਕਾਫੀ ਹੰਗਾਮਾ ਹੋਇਆ।
ਕਿਹਨਾਂ ਨੇ ਕੀਤਾ?
ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ।
ਕੀ ਲੱਗਦਾ ਇਹ ਵੱਡੇ ਪਾਇਆ?
ਤਾਇਆ ਔਰ ਤਾਏ ਦੇ ਮੁੰਡੇ।
ਕੀ ਵਿਆਹ ਦੇ ਵਿੱਚ ਭਾਗਵਾਈ ਕਿਸ ਤਰ੍ਹਾਂ?
ਹਾਂਜੀ।
ਹੈ?
ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕਿਰਪਾਨਾਂ ਕੱਢੀਆਂ, ਇੱਟਾਂ ਉੱਟਾਂ ਚਲਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ, ਉਹਨਾਂ ਨੇ ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਘਾਇਲ ਕਰ ਦਿੱਤਾ।
ਕਿੰਨੀ ਕੁ ਗੁੰਡਾਗਰਦੀ ਹੋਈ, ਕਿੰਨੇ ਕੁ ਜ਼ਖਮੀ ਹੋਏ?
ਤਿੰਨ ਜਣੇ, ਤਿੰਨ ਚਾਰ ਜਣੇ।
ਹੈ? ਫਿਰ ਚਾਰ ਜਣੇ? ਕੀ ਬਰਾਤੀ ਜ਼ਖਮੀ ਹੋਏ ਨੇ ਜਿਹੜੇ ਆਏ ਸੀ?
ਹਾਂਜੀ। ਹਾਂਜੀ, ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ।
ਹੈ? ਹੂੰ ਹੂੰ। ਇੱਟਾਂ ਰੋੜੇ ਚਲਾਏ ਕਿਸ ਤਰ੍ਹਾਂ?
ਹਾਂਜੀ।
ਨੱਚਦੇ ਟੱਪਦੇ ਹੋਇਆ ਹੰਗਾਮਾ?
ਹਾਂਜੀ।
ਕੀ ਨੱਚ ਰਹੇ ਸੀ ਲੋਕ?
ਹਾਂਜੀ।
ਠੀਕ, ਹੁਣ ਕੀ ਕਾਰਵਾਈ ਤੇ ਮੰਗੇ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਹਾਂਜੀ।
ਕੀ ਨਾਮ ਤੁਹਾਡਾ?
ਰੀਨਾ।
ਰੀਨਾ, ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਪੀਰਾਂ ਵਾਲੇ ਤੋਂ।
ਹੈ? ਤੇ ਜਿਹੜਾ ਹੰਗਾਮਾ ਹੋਇਆ, ਕੀ ਹੋਇਆ, ਕੀ ਸੀਗਾ ਤੁਹਾਡੇ ਘਰੇ, ਕੀ ਰੱਖਿਆ?
ਵੇ ਸ਼ਾਦੀ ਬੇਟੀ ਦੀ।
ਬੇਟੀ ਦੀ ਸ਼ਾਦੀ ਹੋਈ, ਕੀ ਹੋਇਆ?
ਹਾਂਜੀ, ਹਾਂਜੀ। ਤੇ ਬਸ ਇਹ ਨੱਚ ਟੱਪ ਰਹੇ ਸੀ ਤੇ ਉਸ ਤੋਂ ਬਾਅਦ ਇਹਨਾਂ ਸਾਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ।
ਬਰਾਤ ਹੋਣੀ ਸੀ?
ਹਾਂਜੀ।
ਕਿੰਨੇ ਵਜੇ ਆਉਣੀ ਸੀ ਬਰਾਤ?
ਬਰਾਤ ਆਣੀ ਸਾਡੀ 12 ਵਜੇ।
ਅੱਜ?
ਹਾਂਜੀ।
ਇਹ ਰਾਤ ਨੂੰ ਹੋਇਆ?
ਰਾਤ ਨੂੰ ਆਇਆ, ਰਾਤ ਨੂੰ 2 ਵਜੇ ਦਾ ਟਾਈਮ।
ਕਿਹਨਾਂ ਨੇ ਕੀਤਾ, ਕਿਵੇਂ ਹੰਗਾਮਾ?
ਮੇਰੇ ਜੇਠ ਰਾਂ ਕੀਤਾ ਵੀ ਉਹ ਨਾਲ ਮੁੰਡੇ ਲੈ ਕੇ ਪਿੰਡ ਦੇ ਵੀ, ਇੱਕ ਨਾ ਪਤਾ ਨੀ ਕੀ ਉਹਨਾਂ ਦਾ ਨਾਮ ਨੀ ਮੈਂ ਜਾਣਦੀ।
ਕੁਝ ਬੰਦੇ ਹੈਗੇ ਹਥਿਆਰ ਬੜੇ?
ਹਾਂਜੀ। ਹਾਂਜੀ, ਇਹਨਾਂ ਕਿਰਪਾਨ ਫੜੀ ਸੀ, ਉਹ ਮਾਰੀ ਮੇਰੇ ਵੱਡੇ ਭਰਾ ਦੇ, ਬਹੁਤ ਜ਼ਿਆਦਾ ਸੱਟ ਲੱਗੀ ਆ।
ਹੰਗਾਮਾ ਨੱਚਦਾ ਟਾਈਮ ਹੋਇਆ, ਕਿਸ ਤਰ੍ਹਾਂ ਹੋਇਆ?
ਹਾਂਜੀ, ਨੱਚਦਿਆਂ।
ਨੱਚ ਟੱਪ ਰਹੇ ਸੀ?
ਹਾਂਜੀ, ਹਾਂਜੀ।
ਤੇ ਕਿਸ ਤਰ੍ਹਾਂ ਜਿਹੜੀ ਇਹ ਵਿਆਹ ਦੇ ਵਿੱਚ ਪਾ
ਇਹ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ, ਸਾਨੂੰ ਨਹੀਂ ਪਤਾ। ਸਾਨੂੰ ਪਿੰਡ ਵਾਲੇ ਦੱਸਦੇ ਸੀ ਤੁਹਾਡੇ ਵਿਆਹ 'ਚ ਇਹਨਾਂ ਇਸ ਤਰ੍ਹਾਂ ਕਰਨਾ। ਅਸੀਂ ਵਿਸ਼ਵਾਸ ਨਹੀਂ ਕੀਤਾ, ਫਿਰ ਵੀ ਅਸੀਂ ਇਹਨਾਂ ਨੂੰ ਸੱਦ ਲਿਆ।
ਇਹਨਾਂ ਰਲ
ਹਾਂ, ਤੇ ਇਹਨਾਂ ਰਲ ਕੇ ਪਿੰਡ ਦੇ ਮੁੰਡੇ ਬੁਲਾ ਲੈ ਤੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਇਹਨਾਂ।
ਹੁਣ ਕੀ ਮੰਗੇ ਤੁਹਾਡੇ?
ਹੁਣ ਸਾਡੀ ਮੰਗ ਜਿਹੜਾ ਸਾਡਾ ਟੁੱਟਾ ਭੱਜਾ ਸਮਾਨ ਤੇ ਮੇਰੇ ਪੈਸੇ ਡਿੱਗੇ ਮੇਰੀ ਉਹ ਵੀ ਦੇਣ, ਤੇ ਜਿਹੜੇ ਸਾਡੀ ਸੋਨੇ ਦੀ ਗੁੜੀਆ ਤੇ ਮੇਰੇ ਭਰਾ ਦੀ ਆਈ ਨਵੀਂ ਵਿਆਹੀ ਕੁੜੀ, ਉਹਦੇ ਟੋਪਸੇ ਨਾਲ ਡਿੱਗੇ ਨੇ, ਉਹ ਵੀ ਲੈਣੇ ਆ ਮੈਂ।
ਇੰਨਾ ਕੁ ਹੰਗਾਮਾ ਹੋਇਆ?
ਹਾਂਜੀ।
ਜੱਸਾ ਸਿੰਘ।
ਜੱਸਾ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਆਏ ਸੀ?
ਮਮਦੋਟ।
ਮਮਦੋਟ ਦੇ?
ਹਾਂਜੀ।
ਕਿੱਥੇ ਆਏ ਤੁਸੀਂ, ਵਿਆਹ ਦੇ ਆਏ?
ਹਾਂ, ਵਿਆਹ ਤੇ ਆਏ, ਸਾਡੀ ਭਾਣਜੀ ਦਾ ਵਿਆਹ ਹੈ।
ਵਿਆਹ ਸਮਾਗਮ ਵਿੱਚ ਆਏ ਸੀਗੇ?
ਹਾਂ।
ਠੀਕ, ਮੇਲ ਦੇ ਤੌਰ ਤੇ?
ਹਾਂ, ਭਾਣਜੀ ਦਾ ਵਿਆਹ ਹੈ ਮੇਰੇ।
ਤੇ ਕੀ ਭਾਂਜੀ ਦਾ ਵਿਆਹ।
ਹੂੰ।
ਤੇ ਕੀ ਹੋਇਆ ਜਿਹੜਾ?
ਪਤਾ ਨਹੀਂ, ਆਪਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਰੌਲਾ ਤੇ ਕੀ ਗੌਲਾ। ਅਸੀਂ ਤਾਂ ਸੁੱਤੇ ਪਏ, ਮੈਂ ਉੱਠਿਆ ਤੇ ਮੈਂ ਇੱਥੇ ਕੋਠੇ ਦੇ ਥੱਲੇ ਉਤਰ ਆਇਆ।
ਨੱਚਦੇ ਟੱਪਦੇ ਹੰਗਾਮਾ ਹੋ ਗਿਆ?
ਹਾਂ, ਉਹ ਆ ਕੇ ਉਹ ਗਲ ਪੈ ਗਿਆ ਆ ਕੇ।
ਨੱਚ ਟੱਪ ਰਹੇ ਸੀਗੇ? ਕੀ ਮਾਰਿਆ ਤੁਹਾਡੇ?
ਪਤਾ ਹੀ ਨਹੀਂ ਮੈਨੂੰ ਤਾਂ ਲੱਗਾ, ਮੈਂ ਤਾਂ ਖੜਾ ਸੀ ਅਚਾਨਕ ਹੀ।
ਖੜੇ ਦੇ ਮਾਰਦਾ?
ਹੂੰ।
ਕੀ ਸ਼ਰਾਬ ਸ਼ਰੂਬ ਪੀਤੀ ਸੀ ਉਹਨਾਂ ਨੇ, ਕੀ ਕਰ ਨਸ਼ੇ 'ਚ ਸੀਗੇ?
ਹਾਂ।
ਤੁਹਾਡੇ ਤੇ ਹਮਲਾ ਕਰਤਾ?
ਹਾਂ।
ਤੇ ਹੋਰ ਕਿੰਨੇ ਕੁ ਜ਼ਖਮੀ ਕੀਤੇ?
ਸਾਰਿਆਂ ਨੂੰ ਇੱਟ ਰੋੜਾ ਵੱਜਾ ਜੀ।
ਇੱਟ ਰੋੜਾ?
ਹਾਂ, ਇਹ ਮੇਰੇ ਪਤਾ ਨਹੀਂ ਕੀ ਕਿਰਪਾਨ ਵੱਜੀ, ਕੀ ਵੱਜਾ, ਮੈਨੂੰ ਨਹੀਂ ਪਤਾ ਲੱਗਾ।
ਇਹਨੂੰ ਖੁਦ ਛਡਾਇਆ, ਥੱਲਿਓਂ ਕਢਾਇਆ, ਮੁੰਡਿਆਂ ਨੇ ਆਣ ਕੇ ਢਾਹ ਲਿਆ ਇਹਨੂੰ।
ਅੱਛਾ ਅੱਛਾ।
ਹਾਂ, ਇਹਨਾਂ ਨੇ ਛੱਤਾਂ ਤੇ
ਇਹਨਾਂ ਛੱਤਾਂ ਤੇ ਰੋੜੇ
ਰੱਖੇ।
ਉੱਤੋਂ ਆਏ ਨੇ ਉੱਤੋਂ?
ਹਾਂਜੀ।
ਹਾਂ, ਛੱਤਾਂ ਦੇ ਉੱਤੇ ਨੇ।
ਇਹਨਾਂ ਦੀ ਤਾਂ ਪਹਿਲਾਂ ਮਿਤੀ ਹੋਈ ਸੀ, ਸਾਨੂੰ ਕਿਹੜਾ ਇਹਨਾਂ ਨੇ ਦੱਸ ਕੇ ਲੜਾਈ ਕੀਤੀ।
ਸਾਡੇ ਪ੍ਰਾਹੁਣੇ ਨੂੰ ਇੱਥੇ ਵਿੱਚ ਵਾੜੀ ਰੱਖਿਆ
ਆਵੇ ਹਾਂ, ਟੋਏ ਦੇ ਵਿੱਚ।
ਬੋਲ ਕੇ
ਲਿਆ ਫੋਨ ਟੁੱਟਾ ਕਿਹੜਾ?
ਮਾੜੇ ਬੋਲ ਕੇ ਦੱਸਣਾ ਵੀ ਆਹ ਹੈਗੀ ਪੱਖੇ।
ਪੱਖਾ ਵੀ ਤੋੜਤਾ ਸਾਰਾ, ਸਾਡਾ ਸਮਾਨ ਭੰਨਤਾ, ਇੱਟਾਂ ਰੋੜੇ ਸਾਨੂੰ ਬਹੁਤ ਚਲਾਏ ਘਰੇ ਬੈਠਿਆਂ ਨੂੰ। ਸਾਨੂੰ ਕੁੱਟਮਾਰ ਘਰੇ ਆਣ ਕੇ ਇਹਨਾਂ ਬਹੁਤ ਕੀਤੀ।
ਭੋਰਾ ਭੋਰਾ ਸਾਡੇ ਜਵਾਕਾਂ।
ਸਾਡੇ ਬੱਚੇ ਨੇ, ਮੇਰੇ ਭਰਾਵਾਂ ਨੂੰ, ਗੱਡੀ ਇਹਨਾਂ ਭੰਨਤੀ, ਵਹੁਟੀ ਦੇ ਟੋਪਸ ਡਿੱਗੇ ਨੇ, ਇਹਨਾਂ ਲਾਏ ਨੇ।
ਉੱਥੇ ਜਾ ਕੇ
ਪ੍ਰਾਹੁਣਾ ਵੀ ਆ ਸਾਡਾ ਛੋਟਾ। ਸਾਡਾ ਤਾਂ ਪ੍ਰਾਹੁਣਾ ਹੀ ਇਹਨਾਂ ਨੇ
ਹਾਲੇ ਤਾਂ ਸਾਡੇ 2 ਮਹੀਨੇ ਹੋਏ ਨੇ ਵਿਆਹ ਕੀਤੇ ਨੂੰ।
ਇਹਦੇ ਪੈਸੇ ਦੱਸ। ਕਿਰਪਾਨ ਫੜਾਈ ਤੇ ਉਹਨੇ ਸਾਡੇ ਮੁੰਡੇ ਨੂੰ।
ਕਿਰਪਾਨ ਉਹਨੇ ਫੜਾਈ।
ਉਹਨਾਂ ਦਾ ਨਾਂ ਦੱਸੋ ਨਾ। ਬਿਆਨ ਦਿਓ ਨਾ।
ਬਿਆਨ ਇੱਕ ਇਹਦਾ ਹੈਗਾ ਮੁੰਡਾ, ਇੱਕ ਗੁਲਸ਼ਨ ਤੇ ਇੱਕ ਸ਼ਿਵ।
10,000 ਜਵਾਕੜੀ ਕੋਲ ਉਹ ਡਿੱਗ ਪਿਆ, ਸੋਨੇ ਦੀ ਚੈਨ।
ਸਾਡੀ ਕੁੜੀ ਦੇ ਟੋਪਸ ਡਿੱਗੇ ਨੇ, ਸਾਡੇ ਪੱਖੇ ਪੁੱਖੇ ਸਾਰਾ ਕੁਝ ਭੰਨਤਾ।
5000 ਰੁਪਈਆ ਟੋਪਸ ਵੀ ਉਹ ਵੀ।